ਮੇਰੀ, ਤੂੰ ਖਾ ਪੀ ਦੁੱਧ ਮਲਾਈਆਂ ਨੀ, ਚੁੰਗਿਆ ਕਰ ਮੱਝਾਂ ਗਾਈਆਂ ਨੀ, ਖਾ ਪੀ ਦੁੱਧ ਮਲਾਈਆਂ ਨੀ, ਚੁੰਗਿਆ ਕਰ ਮੱਝਾਂ।
ਉਸਤਾਦ ਜੀ
ਮੈਂ ਸੁਰ ਦੇ ਵਿੱਚ ਨਾ ਮੱਝਾਂ ਗਾਈਆਂ ਨੀ। ਹੁਣ ਆਜ
ਆ ਕੀ ਕੰਜਰਖਾਨਾ ਕਰਿਆ ਨਾ?
ਇਹ ਤਾਂ ਇਹ ਆਏ
ਸ਼ਰਮ ਨਹੀਂ ਆਉਂਦੀ ਤੈਨੂੰ?
ਆ
ਸ਼ਰਮ ਨਹੀਂ ਆਉਂਦੀ ਹੈ?
ਓਏ ਗੱਲ ਓਏ ਓਏ ਗੱਲ ਸੁਣ ਕੇ,
ਕਿਹੜਾ ਕਿਹੜਾ ਤੇਰਾ ਵਿਆਹ ਕਰਾਉਣ ਨੂੰ ਜੀ ਕਰਦਾ?
ਇਹਦਾ ਮਾਲਕ ਤੇ ਫਿਰ ਗਿਆ ਟੱਬਾ ਓਏ।
ਤੂੰ ਮੇਰੀ ਗੱਲ ਸੁਣ, ਮੇਰੀ ਗੱਲ।
ਬੇਬੇ ਦਾ ਤੇਰੀ ਬਾਅਦ ਚ ਮੈਨੂੰ, ਪਹਿਲਾਂ ਤੂੰ ਮੈਨੂੰ
ਓਏ ਤੂੰ
ਆਏ ਓਹੋ, ਮੈਂ ਤੈਨੂੰ ਤਾਂ ਹੀ ਮਨਾ ਰਿਹਾ ਸੀ, ਨਚਾ ਰਿਹਾ ਸੀ।
ਤਾਂ ਮਨਾ ਲਾ।
ਓਏ ਇਹਨਾਂ ਦਾ ਤਾਂ ਪ੍ਰੋਗਰਾਮ ਹੀ ਬਹੁਤ ਵਧੀਆ ਹੈ, ਇਹਨਾਂ ਨੂੰ ਕਰ ਲਿਆ ਉਹਦਾ ਪ੍ਰੋਗਰਾਮ। ਤੂੰ ਚੱਲ
ਵੇ ਇਹਨਾਂ ਦਾ ਤਾਂ ਪ੍ਰੋਗਰਾਮ ਹੈ, ਤੇਰਾ ਕੀ ਆ?
ਇੱਕ ਮਿੰਟ।
ਹੈਲੋ, ਅੱਛਾ ਪ੍ਰੋਗਰਾਮ ਬੁੱਕ ਕਰਾਉਣਾ ਸੀਗਾ।
ਕਿਹੜਾ?
ਆ ਆ ਆ, ਤ- ਤਾਰ ਨਾਲ ਗੱਲ ਕਰੋ।
ਮੇਰੀ ਗੱਲ ਕਰਾ। ਹੈਲੋ, ਹਾਂ, ਇੱਕ ਮਿੰਟ ਭਰਜਾਈ।
ਤੇ ਭਾਈ ਮੇਰੀ ਗੱਲ ਸੁਣ ਲੈ।
ਹਾਂ ਹਾਂ ਜੀ, ਪਿਆਰਾ ਬੋਲਦਾ, ਪਿਆਰਾ ਰਕਾਟ ਵਾਲਾ।
ਓ ਇਹ
ਹਾਂ ਠੀਕ ਆ। ਛੱਬੀ ਦਾ, ਛੱਬੀ ਦਾ ਤਾਂ ਯਾਰ ਛੱਬੀ ਦਾ ਤਾਂ ਨਹੀਂ ਹੈ ਕੋਈ ਪ੍ਰੋਗਰਾਮ। ਹਾਂ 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 ਕੋਈ ਨਹੀਂ, ਛੱਬੀ ਦਾ ਲਾ ਦਾਂਗੇ ਛੱਬੀ।
ਠੀਕ ਆ, ਦੋ ਪੈਸੇ ਬਣ ਜਾਣੇ।
ਠੀਕ ਆ, ਠੀਕ ਆ, ਕੋਈ ਚੱਕਰ। ਮਰਗਤ ਦੇ ਮੂਹਰੇ ਉਹ ਜਿਹੜੇ ਨੱਚਦੇ ਹੁੰਦੇ ਨੇ, ਉਹਨਾਂ ਤੇ ਵਜਾਉਣਾ ਕੋਈ ਸਾਜ਼ ਆਉਂਦਾ ਕੋਈ ਇੱਕ ਦੋ?
ਅੱਛਾ,
ਚੱਲ ਲ- ਲਿਖ ਲਾਂਗੇ ਰਾਵੇ ਤਾਂ।
ਲਿਖ ਲਾਂਗੇ ਰਾਤ ਨੂੰ।
ਹੈਲੋ, ਹਾਂ ਕੋਈ ਚੱਕਰ ਨਹੀਂ, ਮਰਗਤ ਵਾਲੇ ਵੀ ਆਉਂਦੇ ਆ ਜੀ ਆਪਾਂ ਨੂੰ। ਹਾਂ ਹਾਂ ਵਜਾ ਲੈਂਦੇ ਆ। ਠੀਕ ਆ, ਚੰਗਾ। ਉਹਦਾ ਪ੍ਰੋਗਰਾਮ ਸੀ, ਪ੍ਰੋਗਰਾਮ ਬਹੁਤ ਨੇ ਆਪਾਂ ਨੂੰ ਐਤਕੀ।
ਆ ਵਜਾ ਕੇ ਦਿਖਾ ਫਿਰ ਚੱਲ।
ਆਇਆ ਆ ਓਏ, ਇਹਦਾ
ਨਾ ਤੂੰ ਤੂੰ ਚੱਲ ਥੱਲੇ, ਇਹਨਾਂ ਨੂੰ ਤਾਂ ਮੈਂ
ਓ
ਮਾੜੇ ਕਰ।
ਬਾਅਦ ਚ ਦੇ ਮੋੜ ਇਹਨਾਂ ਦਾ ਕਿਰਾਇਆ ਕੱਢ ਇਹਨਾਂ ਨੂੰ ਇੱਥੋਂ।
ਮੇਰੀ ਉਹ ਮੇਰੀ ਓਏ ਕਰਾ- ਓਏ ਖੜ ਜਾ ਤੂੰ, ਇਹ ਤਾਂ ਵਧੀਆ ਮਨੋਰੰਜਨ ਵਾਲੇ ਬੰਦੇ ਨੇ ਕਰਨ ਦੇ। ਦੇਖ ਪਿਆਰਾ ਸਿਆ, ਤੂੰ ਵਜਾਉਣਾ ਬਹੁਤ ਵਧੀਆ।
ਹਾਂ, ਇੱਧਰ ਆ ਜਾਓ, ਉਰੇ ਆ ਕੇ ਮੇਰੇ।
ਉਹ ਹਾਂ, ਤੂੰ ਮੇਰੀ ਗੱਲ ਸੁਣਾ, ਉਹ ਕਿਹੜਾ ਲੈ ਕੇ ਆਊਗਾ ਪਾਣੀ? ਚਲੋ ਆਪਾਂ ਥੱਲੇ ਪਾਣੀ ਤਾਂ ਨਹੀਂ ਪੀਂਦੇ ਚੱਲ ਕੇ ਤੇ।
ਥੱਕ ਗਿਆ ਜੀ ਮੈਂ, ਮੇਰੇ ਵੀ ਕੰਠ ਚੋਂ ਸੁਰ ਨਿਕਲ ਨਹੀਂ ਰਿਹਾ।
ਹਾਂ ਹਾਂ ਹਾਂ, ਫਿਰ ਓਏ ਆ ਜਾ, ਤੈਨੂੰ ਮਲੱਠੀ ਮੁਲੱਠੀ ਦਵਾਵਾਂਗੇ ਉੱਥੋਂ।
ਆ
ਨਾ ਇਹ ਥੱਲੇ ਕੀ ਕਰਨਗੇ ਤੇਰੇ ਰਿਸ਼ਤੇਦਾਰ ਨੇ?
ਓਏ
ਇੱਥੇ ਹੀ ਬੈਠ ਜਾਵੇ।
ਭਰਜਾਈ, ਕੁਛ ਨਹੀਂ ਹੁੰਦਾ, ਪਾਣੀ ਪੂਣੀ ਦਾ ਪੀ ਲਾਂਗੇ।
ਤੂੰ ਚੱਲ ਥੱਲੇ, ਤੈਨੂੰ ਮੈਂ ਸੁਧਾਰਦੀ ਆ,
ਆ ਜਾ,
ਲੈ ਬਣ ਗਿਆ ਕੰਮ ਤਾਂ ਹੈ,
ਇਹਨਾਂ ਨੂੰ ਤਾਂ ਬਾਅਦ ਚ ਦੇਖੂੰਗੀ।
ਬਣ ਗਿਆ।
ਭਾਈ ਦਾ ਭੇਜ ਗਿਆ ਆਪਣੇ ਤੇ।
ਮੈਂ ਤਾਂ ਨੱਚ ਰਿਹਾ ਵਾਲਾ ਘੈਂਟ ਸੀ ਉਹਦਾ।
ਅਮ ਨੱਚਦਾ ਤਾਂ- ਨੱਚਦਾ ਤਾਂ ਭਾਈ ਦਾ ਪੂਰਾ ਜਨਾਨੀਆਂ ਵਾਂਗੂ ਐ।
ਹਾਂ,
ਹਾਂ, ਕਿਵੇਂ ਐ ਕਰਕੇ ਨੱਚਦਾ ਹੈ ਇਹ।
ਇਹ ਇਹ ਮੈਂ ਤਾਂ ਐਂ ਲੱਗ ਗਿਆ ਸੀ।
ਜਦੋਂ ਦੇਖ, ਜਦੋਂ ਆਪਣਾ ਮਰਗਤ ਵਾਲਾ ਪ੍ਰੋਗਰਾਮ ਹੋਇਆ ਉੱਥੇ, ਜਦੋਂ ਇਹਨੇ ਐ ਕਰਿਆ ਉਦੋਂ ਦੇਖੀ, ਜਦੋਂ ਅਗਲੇ ਨੇ ਸੌ ਦਾ ਨੋਟ ਕੱਢ ਕੇ ਮੇਰੀ ਜੇਬ 'ਚ ਮਾਰਿਆ, ਫਿਰ ਤੂੰ ਦੇਖੀ ਨਜ਼ਾਰੇ ਆਉਂਦੇ।
ਹਾਂ, ਉਹੀ ਆਪਾਂ ਛੱਬੀ ਤਰੀਕ ਨੂੰ ਲੈ ਚੱਲਦੇ ਆਂ।
ਛੱਬੀ ਤਰੀਕ ਤੇ ਆਪਾਂ ਇਹੋ ਜਿਹਾ ਪ੍ਰੋਗਰਾਮ ਫਿੱਟ ਕਰਨਾ, ਅਗਲਾ ਹਰੇਕ ਮਰਗਤ ਤੇ ਆਪਾਂ ਨੂੰ ਛੱਡੇ, ਠੀਕ ਹੈ?
ਹਾਂ,
ਕੋਈ ਮਰਗਤ, ਵਿਆਹ ਸ਼ਾਦੀ, ਮਹਿੰਦੀ ਆਪਾਂ ਨਹੀਂ ਛੱਡਣੀ।
ਇੱਕ ਗੱਲ ਹੈ, ਇਹਦਾ ਕੱਦ ਦੇਖ ਕੇ ਤਾਂ ਲੋਕ ਵਾਧੂ ਲਾਉਣਗੇ।
ਕੱਦ ਕੱਦ ਐ ਨਹੀਂ ਭਾਈ ਦਾ ਹੈ ਤਕੜਾ ਬੰਦਾ, ਉਹ ਗ- ਗਿੱਧਾ ਪੂਰਾ ਤਕੜਾ ਪਾਉ।
ਬਾ ਚੱਲ ਪਾਣੀ ਤਾਂ ਨਹੀਂ ਪੀਂਦੇ।
ਆ ਜਾ, ਪਾਣੀ ਤਾਂ ਨਹੀਂ ਪੀਣਾ ਇਹਨੇ। ਲੈ ਚੱਲੀ ਹੈ, ਆਪਣੀ ਇੱਜ਼ਤ ਪੂਰੀ ਆ।
ਹਾਂਜੀ।
ਦੇਖ, ਪਹਿਲਾ ਦਿਨ ਆ ਆਪਣਾ ਘਰੇ, ਮਿਊਜ਼ੀਕਲ ਇਸ ਬਾਤ ਹੋ ਗਈ।
ਹਾਂ, ਹੂੰ,
ਦੇਖ ਨਾ, ਕਿਰਾਇਆ ਭਰਿਆ ਗਿਆ, ਐਗਰੀਮੈਂਟ ਹੋ ਗਿਆ, ਸਾਰਾ ਕੁਝ।
ਹੋ ਗਿਆ।
ਆ ਲਓ ਉਸਤਾਦ ਜੀ ਬਣੇ।
ਲੈ ਆ ਗਿਆ ਸ਼ੇਰੂ।
ਹੂੰ।
ਹਾਂ
ਪਿਆਰਾ ਸਾਹਿਬ, ਤੇਰਾ ਪ੍ਰੋਗਰਾਮ ਬਹੁਤ ਵਧੀਆ ਬਈ, ਬਹੁਤ ਵਧੀਆ।
ਹਾਂ, ਲੱਗਿਆ ਸਵਾਦ ਆਇਆ ਨਜ਼ਾਰਾ, ਆਤਮਾ ਤ੍ਰਿਪਤ ਹੋ ਗਈ ਉਹ ਕਿਰਨ।
ਮੈਂ ਕਹਿਣਾ ਬੜਾ ਨਜ਼ਾਰਾ ਆਇਆ। ਮੈਂ ਕਹਿਣਾ ਪੁੱਛਦਾ ਕੀ ਆ, ਆਹ ਸੁਰ ਤੇ ਰਾਗ ਤਾਂ ਮੈਂ ਬਹੁਤ ਲਾਏ ਨੇਗੇ, ਸੁਣੇ ਵੀ ਨੇਗੇ, ਠੀਕ ਹੈ, ਪਰ ਆ ਜਿਹੜਾ ਤੇਰਾ ਮਰਗਤ ਵਾਲਾ ਸੁਰ ਰਾਗ ਆ, ਇਹ ਨਹੀਂ ਮੈਨੂੰ ਸਮਝ ਆਇਆ ਵੀ ਇਹ ਕਿਵੇਂ ਆ।
ਇਹ ਹੈ ਪੀ ਪੀ ਪੁੱਤ ਪੀ। ਇਹ ਐ ਆ ਵਿਆਹਾਂ 'ਚ ਸ਼ਾਦੀਆਂ ਵਾਲੇ ਤਾਂ ਹਰੇਕ ਹੀ ਲਾ ਲੈਂਦਾ, ਆਪਾਂ ਗਰਮੀਆਂ ਦੇ ਵੀ ਲਾ ਲਈਦੇ ਆ ਪ੍ਰੋਗਰਾਮ।
ਹਾਂ, ਉਹ ਕਿਵੇਂ?
ਉਹ ਜਿਵੇਂ ਟੈਕ ਟੂਕ ਹੋ ਜਾਂਦਾ ਹੈ, ਫਿਰ ਆਪਾਂ ਸੋ ਮਰਗਤ ਵਾਲੇ ਵੀ ਲਾ ਲਈਦੇ ਆ।
ਹਾਂ, ਉਹ ਕਿਵੇਂ ਲਾਉਣਾ ਹੈ?
ਉਹ ਇਹ ਹੁੰਦਾ ਰਾਗ, ਜਿਵੇਂ ਲਾ ਕੇ ਚੱਲ ਰਾਗ ਦੁਖਦਾਈ, ਰਾਗ ਸੈਡ, ਰਾਗ ਮਰਗਤ, ਰਾਗ ਸੋਗ।
ਹੂੰ ਹਾਂ ਹਾਂ ਹੂੰ।
ਇਹ ਆ ਰਾਗ ਨੇ, ਇਹਨਾਂ ਦੇ ਬਾਰੇ ਲੋਕਾਂ ਨੂੰ ਨੌਲੇਜ ਹੀ ਹੈ ਨਹੀਂ।
ਨਹੀਂ, ਇਹ ਤਾਂ ਗੱਲ ਹੈਗੀ ਹੈ, ਪਰ ਇੱਕ ਗੱਲ ਤੈਨੂੰ ਮੈਂ ਦੱਸਦਾ ਵੀ ਬੰਦੇ ਨੂੰ ਸਮੇਂ ਸਮੇਂ ਦੇ ਹਿਸਾਬ ਨਾਲ ਬਦਲਣਾ ਚਾਹੀਦਾ।
ਹਾਂ, ਦੁਆਏ ਦੇਖ ਮਰਗਤ ਦਾ ਕੋਈ ਲਾ ਸਕਦਾ ਪ੍ਰੋਗਰਾਮ?
ਨਹੀਂ ਲਾ ਸਕਦਾ। ਇਹ ਪਿਆਰਾ ਸਿੰਘ ਤੇਰੀ ਬਹੁਤ ਵੱਡੀ ਬਹਾਦਰੀ ਵਾਲੀ ਗੱਲ ਹੈ, ਕਿਉਂਕਿ ਮਰਗਤ ਦੇ ਪ੍ਰੋਗਰਾਮ ਕੋਈ ਲਾ ਨਹੀਂ ਸਕਦਾ। ਇਹ ਅੱਜ ਪਹਿਲਾ ਕਲਾਕਾਰ ਸੁਣ ਰਿਹਾ ਵੀ ਤੂੰ ਮਰਗਤ ਦੇ ਪ੍ਰੋਗਰਾਮ ਵੀ ਲਾ। ਮੈਨੂੰ ਐਂ ਦੱਸ ਵੀ ਇਹ ਤੇਰੇ ਸੁਰ ਆਉਂਦੇ ਕਿੱਥੋਂ ਨੇ?
ਸੁਰ ਦੀ ਕੀ ਗੱਲ ਹੈ, ਸੁਰ ਤਾਂ ਮੈਂ ਇੱਥੋਂ ਕੱਢਦਾ ਕਿਸੇ ਸੰਦ ਚੋਂ ਕੱਢ। ਅੱਬ ਆ ਲੈ ਬੱਠਲ ਪਿਆ, ਬੱਠਲ ਲਿਆ ਭੱਜ ਕੇ ਜਾ,
ਲੈ
ਨਾ ਮੈਂ ਮੈਂ ਲੈਣਾ।
ਲੈ ਲਿਆ ਬੱਠਲ ਲਿਆਉਂਦਾ ਹੈ ਸ਼ੇਰ, ਲਿਆਊ ਮੇਰਾ ਸ਼ੇਰ ਲਿਆਊਗਾ, ਜਾ ਸ਼ੇਰ ਤੂੰ ਕਾਹਨੂੰ ਜਾਨਾ ਮੇਰੇ ਸਾਲਿਆ, ਮੇਰੀ ਮਾਰਕੀਟ ਗਾਲ ਦੇਗਾ। ਲਿਆ ਇਹ ਚ ਦੇਖ ਇਹਨੂੰ, ਇਹ ਲੋਕਾਂ ਭਾਣੇ ਕੀ ਹੈ ਬੱਠਲ, ਠੀਕ ਹੈ।
ਬੱਠਲ।
ਤੇ ਇਹ ਚੋਂ ਲੋਕ ਲੈ
ਨਿਕਲ ਗਿਆ ਉਸਤਾਦ ਦਾ ਰਾਗ ਜੀ।
ਆਹਾ ਹਾ ਹਾ, ਕਿਆ ਬਾਤ ਹੈ ਜੀ, ਕਿਆ ਬਾਤ।
ਇਹ ਦੇਖ ਹੁਣ ਇਹ ਚੋਂ ਇਹਨੂੰ ਕੀ ਨੂੰ ਪਤਾ ਦੀਗਾ ਵੀ ਇਹ ਚੋਂ ਇਹੋ ਜਿਹਾ ਘੈਂਟ ਸਾਜ਼ ਨਿਕਲ ਸਕਦਾ ਕਿ ਨਹੀਂ।
ਹਾਂ, ਇਹ ਤਾਂ ਗੱਲ ਠੀਕ।
ਇਹ ਆਪਾਂ ਨੂੰ ਹੁਣ ਇਹਦੇ ਬਾਰੇ ਨੌਲੇਜ ਹੈ, ਇਹ ਤੇ ਆਪਾਂ ਨੇ ਜ਼ਿੰਦਗੀ ਗਾਲੀ ਹੈ ਆਖਰ ਨੂੰ ਕਿ ਨਹੀਂ।
ਹੂੰ।
ਹੂੰ।
ਇਹ ਹੁਣ ਆਪਾਂ ਜਦੋਂ ਪ੍ਰੋਗਰਾਮ ਲਾਇਆ ਕਰਨੇ ਨੇ, ਹੁਣ ਜਿਵੇਂ ਮਰਗਤ ਤੇ ਆ ਤੇਰਾ ਮੂਹਰੇ ਜਦੋਂ ਮੈਂ ਨਚਾਇਆ ਤੈਨੂੰ, ਸੌ ਦਾ ਨੋਟ ਅਗਲਾ ਮਰੇ ਦੇ ਮੂੰਹ ਚੋਂ ਕੱਢ ਕੇ ਐਂ ਕਰਕੇ ਤੇਰੇ ਮੂੰਹ ਚੋਂ ਉਹਦੀ ਪਾ ਦਿਆ ਕਰੂ।
ਇਹ ਆ ਚੱਕ ਆਪਦਾ ਸੌ ਦਾ ਨੋਟ। ਨੋਟ ਤਾਂ ਆਪਣੇ ਨਾਲ ਆਪੀ ਬਥੇਰੇ ਨੇਗੇ ਹੈਂ, ਆਪਾਂ ਨੇ ਨੋਟ ਕੀ ਕਰਨੇ ਨੇ?
ਹਾਂ
ਆਪਾਂ ਨੂੰ ਤਾਂ ਜਿਹੜਾ ਸ਼ੌਂਕ ਹੈ ਨਾ, ਉਹੀ ਸ਼ੌਂਕ ਆ।
ਹਾਂ, ਅਗਲਾ ਤੈਨੂੰ ਦੇਖੀ, ਤੂੰ ਅਗਲੇ ਨੂੰ ਕੀਲ ਕੇ ਧਰ ਦੇਣਾ। ਮੈਨੂੰ ਤੇਰੇ ਚ ਗੁਣ ਲੱਗਦਾ ਹੈ, ਐਸੀ ਗੱਲ ਨਹੀਂ ਸ਼ੇਰ, ਤੇਰੇ ਚ ਗੁਣ ਹੈ ਸ਼ੇਰਾ
ਹਾਂ।
ਉਸਤਾਦ ਜੀ, ਉਸਤਾਦ ਜੀ, ਆਪਾਂ ਪ੍ਰੋਗਰਾਮ ਤਾਂ ਲਾਉਣੇ ਆ ਆਪਣੇ ਲਈ।
ਬੇਟੇ। ਹਾਂ ਹਾਂ, ਵਰਦੀ, ਅੱਛਾ ਵਰ ਵਰਦੀ ਕੋਈ ਚੱਕਰ ਨਹੀਂ, ਵਰਦੀ ਸਮਾ ਦਾਂਗੇ
ਉਹ ਕਿਉਂ ਟੈਨਸ਼ਨ ਲੈਂਦੇ ਹੋ, ਵਰਦੀ ਤੁਹਾਨੂੰ ਸਮਿਆ ਦਾਂਗੇ।
ਤੇਰੀ ਵੀ ਵਰਦੀ ਸਮਾਵਾਂਗੇ।
ਆ ਪਤਾ ਗੱਲ ਕੀ ਆ, ਰੁਪਈਆ ਰੁਪਈਆ ਨੀ ਕੌਣ ਲੱਗ ਰਿਹਾ ਕਰੋ, ਜਦੋਂ ਲੋੜ ਹੁੰਦੀ ਹੈ ਮੰਗ ਲਿਆ ਕਰੋ।
ਅੱਛਾ ਕੋਈ ਚੱਕਰ, ਉਹ ਪਤਾ ਕੀ ਆ ਵਰਦੀ ਨਾਲ ਐ ਆ ਸਾਰੇ ਇੱਕੋ ਲੱਤ, ਜਿਵੇਂ ਹੁਣ ਤੂੰ ਐ, ਤੂੰ ਸਾਡੇ ਚੋਂ ਮੇਨ ਲੱਗੇ ਦਾ ਸਹੀ ਵੀ ਆਇਆ ਵੀ ਬੰਦਾ ਕੋਈ ਡਾਂਸ ਕਰੂ
ਹਾਂ, ਵਰਦੀ ਆਪਾਂ ਸਮਿਆ ਦਾਂਗੇ, ਠੀਕ ਆ।
ਹਾਂ,
ਮੂਹਰੇ ਹੈ। ਹੁਣ ਲਾ ਕੇ ਚੱਲ ਉਧਰੋਂ ਬੰਦਾ ਮਰਿਆ ਪਿਆ ਹੋਵੇ, ਉਧਰੋਂ ਤੂੰ ਸੋਹਣਾ ਨਾ ਲੱਗੇ, ਕੀ ਗੱਲ ਭੈੜਾ ਲੱਗੇਗਾ ਹੈ।
ਹਾਂ। ਹੂੰ
ਵੀ ਹੁਣ ਲਾ ਕੇ ਚੱਲ ਜਦੋਂ ਬੰਦਾ ਮਰਿਆ, ਆਪਾਂ ਆਏ ਗਏ ਆ ਅਗਲੇ ਦੇ ਅਗਲੇ ਦੇ ਪ੍ਰੋਗਰਾਮ ਲਾਉਣਾ, ਆਪਾਂ ਸੋਹਣੇ ਤਾਂ ਲੱਗੀਏ, ਸਾਜੀ ਬਾਜੀ ਲੱਗੀਏ ਘੱਟੋ ਘੱਟ।
ਹੂੰ, ਨਾ ਠੀਕ ਹੈ ਗੱਲ।
ਹਾਂ ਤੂੰ ਥੋੜਾ ਜਿਹਾ ਪੈਸਿਆਂ ਦਾ ਕਰ ਦਿੰਦਾ ਜੇ ਹੀਲਾ, ਆਪਾਂ ਵਰਦੀ ਦਾ ਸਿਉਣਾ ਦੇ ਆਉਂਦੇ ਨਾ ਆਪ ਫਾਪ ਜਾ।
ਉਹ ਆਪਾਂ ਕਰ ਲੈਂਦੇ, ਕੋਈ ਗੱਲ ਨਹੀਂ, ਉਹ ਤਾਂ ਟੈਨਸ਼ਨ ਕਰ ਲੈਣਾ ਤੂੰ।
ਤੇ ਨਾਲੇ ਕੋਈ ਆ ਪੈਗ ਸੈਗ ਲਾਉਣੇ ਫਿਰ
ਉਹ ਹਾਂ, ਪੀ ਲੈਂਦੇ ਆ।
ਹੱਥ ਨੇ ਕੋਈ ਬਣੂ।
ਹੱਥ ਨੇ ਜੇ ਕਰ ਲਿਓ ਕੋਈ ਗੱਲ।
ਮੇਰੀ ਗੱਲ ਸੁਣੋ, ਇਹ ਦਾਰੂ ਦਾ ਰੌਲਾ ਨਾ ਪਾਇਓ, ਇਹ ਤਾਂ ਆਪਾਂ ਉੱਪਰ ਬੈਠੀ ਵੀ ਲਾ ਲਾਂਗੇ।
ਹਾਂ ਹਾਂ, ਉੱਤੇ ਕੋ ਚਬਾਰੇ ਚਲਾ ਲਾਂਗੇ, ਛੜਿਆਂ ਦਾ ਚਬਾਰਾ।
ਹਾਂ,
ਹਾਂ ਹਾਂ।
ਕੋਈ
ਚੱਲ ਫਿਰ ਮੈਂ ਤੁਹਾਨੂੰ ਵਰਦੀਆਂ ਵਾਸਤੇ ਪੈਸੇ ਦੇ ਦਿੰਦਾ।
ਤੂੰ ਮੈਨੂੰ ਪੈਸੇ ਲਿਆ ਕੇ ਦੇ, ਅਸੀਂ ਮੈਂ ਅਸੀਂ ਚਬਾਰੇ ਚ ਜਾਈਏ ਨੇ ਐਨੇ ਜਦ ਨੂੰ ਮੈਂ ਲੱਠੀ ਲਿਆਊ ਮੈਂ।
ਹਾਂ, ਓਹੋ, ਹਾਂ ਬਸ ਚਲੋ, ਨਹੀਂ ਤੁਸੀਂ ਚੁਬਾਰੇ 'ਚ ਹੀ ਬਸ ਚਲੋ।
ਹਾਂ ਅਸੀਂ ਚਬਾਰੇ ਚ ਚੱਲਦੇ, ਤੂੰ ਲਿਆ ਪੈਸੇ ਭਰਜਾਈ ਤੋਂ।
ਬਸ ਠੀਕ ਆ, ਚੰਗਾ ਚੰਗਾ।
ਹਾਂ ਤੂੰ ਤੂੰ ਪਾਣੀ ਦਾ ਗਲਾਸ ਲੈ ਕੇ ਆ ਓਏ।
ਮੈਂ ਲੈ ਕੇ ਆਉਣਾ ਉਸਤਾਦ।
ਬਰਾਬਰ ਬਹਿ ਜਾਂਦੇ ਨੇ ਆ ਕੇ, ਦੇਖ ਤਾਂ ਲੈ, ਐ ਨਹੀਂ ਵੱਡੇ ਛੋਟੇ ਦੀ ਰੱਖਦੇ ਆਦਤ ਨਾਲੇ। ਚੱਲ ਕੋਈ ਨਹੀਂ, ਰਾਗ ਬੱਠਲਾਂ ਚੋਂ ਕਿੱਥੇ ਰਾਗ ਨਿਕਲਦੇ ਨੇ, ਇਹ ਤਾਂ ਗੋਹੀ ਨਿਕਲੀ ਜਾਊ ਅੱਧਾ ਘੰਟਾ ਦਾ ਚ ਰਾਗ ਕੱਢਣ ਨੂੰ ਫਿਰਦਾ ਬੱਠਲ ਚੋਂ ਦੇਖ ਕਿਧਰੇ।
ਪ੍ਰੀਤਾ।
ਹਾਂ।
ਆ ਮੈਨੂੰ ਪੈਸੇ ਦੇ ਥੋੜ੍ਹੇ ਜਿਹੇ।
ਪੈਸੇ?
ਹਾਂ।
ਤੂੰ ਕੀ ਕਰਨਾ ਪੈਸਿਆਂ ਦਾ?
ਉਹ ਦਸ ਕੁ ਹਜ਼ਾਰ ਰੁਪਏ ਦੇ ਲੋੜ ਆ।
ਦਸ ਹਜ਼ਾਰ?
ਹਾਂ ਹਾਂ ਹਾਂ।
ਦਸ ਹਜ਼ਾਰ ਦਾ ਕੀ ਲੈ ਕੇ ਆਣਾ?
ਉਹ ਕੰਮ ਆ, ਕੋਈ ਲੋੜ ਆ ਗਈ ਤਾਂ ਹੀ ਮੰਗਿਆ ਜੇ, ਅੱਗੇ ਅੱਗੇ ਨਾ ਮੈਂ ਤੈਨੂੰ ਕਿਹਾ ਕਦੇ।
ਮੈਂ ਉਹੀ ਤਾਂ ਕਹਿੰਨੀ, ਅੱਗੇ ਤਾਂ ਕਦੇ ਮੰਗੇ ਨਹੀਂ, ਸਾਰਾ ਤਾਂ ਘਰ ਦਾ ਰਾਸ਼ਨ ਪਿਆ।
ਉਹ ਪਿਆ ਤਾਂ ਹੈਗਾ, ਮੈਨੂੰ ਲੋੜ ਆ ਗਈ, ਮੈਂ ਤਾਂ ਕਰਕੇ ਕਹਿਣਾ।
ਫਿਰ ਵੀ ਮੈਨੂੰ ਦੱਸ ਤਾਂ ਦੇ।
ਉਹ ਕਿਤੇ ਨਹੀਂ ਦੇ ਆਂਦਾ, ਤੂੰ ਮਾੜੀ ਜਗ੍ਹਾ ਨਹੀਂ ਲਾਉਂਦਾ, ਤੈਨੂੰ ਕਹਿ ਤਾ ਵੀ ਚਾਹੀਦੇ ਨੇ ਜੇ, ਤੈਨੂੰ ਜਦੋਂ ਕਹਿ ਤਾ।
ਮੈਂ ਨਾ ਉਹ ਜਿਹੜੇ ਕੱਲ ਉਹਨਾਂ ਨੇ ਅਹ, ਕਿਰਾਏ ਵਾਸਤੇ ਦੇ ਸੀ ਪੈਸੇ।
ਹਾਂ।
ਨਾ ਕੱਲ ਕਾਹਨੂੰ, ਸੱਚ ਅੱਜ ਦੇਣੇ, ਮੈਂ ਤਾਂ ਭੁੱਲ ਵੀ ਗਈ।
ਹਾਂ ਹਾਂ ਹਾਂ।
ਉਹੀ ਨੇ ਮੇਰੇ ਕੋਲ, ਉਹਨਾਂ ਚੋਂ ਦੇ
ਬਸ ਉਹਨਾਂ ਉਹਨਾਂ 'ਚੋਂ ਹੀ ਦੇ ਦੇ, ਉਹਨਾਂ 'ਚੋਂ ਹੀ ਦੇ ਦੇ, ਚੱਲ ਕੋਈ ਨਹੀਂ।
ਆ ਦਸ ਕੁ ਹਜ਼ਾਰ ਮੈਂ ਸਾਂਭ ਕੇ ਰੱਖਿਆ ਸੀਗਾ।
ਕੋਈ ਨਹੀਂ, ਕੋਈ ਨਹੀਂ, ਆਪਾਂ ਹੋਰ ਉਹ ਕਰ ਲਾਂਗੇ, ਕੋਈ ਨਹੀਂ।
ਫਿਰ ਵੀ ਮੈਨੂੰ ਜੇ ਦੱਸ ਦਿੰਦਾ।
ਉਹ ਕੋਈ ਚੱਜ ਦੇ ਥਾਂ ਵੀ ਲਾਵਾਂਗੇ, ਅਸੀਂ ਕਿਹੜਾ ਮਾੜੇ ਥਾਂ ਲਾਉਣੇ ਨੇ। ਤੈਨੂੰ ਦੱਸ ਦਿਆਂਗੇ ਵੀ ਆਹ ਲਾਏ ਪਏ ਨੇ, ਠੀਕ ਹੈ? ਹਾਂ।
ਆ ਸੇਬ ਖਾ ਜਾਓ ਨਾਲੇ। ਬਾਹਰ ਜਾ ਰਹੇ ਆ ਕਿਤੇ?
ਹੂੰ ਹੂੰ ਹੂੰ।
ਅੱਛਾ। ਅੱਜ ਤੱਕ ਪਹਿਲਾਂ ਤਾਂ ਕਦੇ ਪੈਸੇ ਮੰਗੇ ਨਹੀਂ ਹੈਗੇ, ਉਹ ਵੀ ਦਸ ਹਜ਼ਾਰ। ਸਮਝ ਜੇ ਤੋਂ ਬਾਹਰ ਆ, ਦਸ ਹਜ਼ਾਰ ਦਾ ਕੀ ਕਰਨਾ ਇਹਨੇ? ਚੱਲ ਛੱਡ, ਕਿਹੜਾ ਕਦੇ ਗਲਤ ਕੰਮ ਤੇ ਪੈਸੇ ਲਾਏ ਨੇ ਇਹਨੇ। ਕੋਈ ਹੋਣਾ ਕੰਮ ਨਹੀਂ ਦੱਸਣ ਵਾਲਾ ਹੁੰਦਾ ਕਈ ਵਾਰੀ, ਆਪਾਂ ਕੀ ਲੈਣਾ।
ਉਸਤਾਦ ਜੀ।
ਹਾਂ।
ਮੈਂ ਪਹਿਲਾਂ ਕਦੋਂ ਸੁਰ ਸੁਰ ਸਿੱਖ ਜੂੰਗਾ?
ਸੁਰ ਐ ਹਰੇਕ ਨੂੰ ਨਹੀਂ ਸੁਰ ਮਿਲਦਾ ਹੁੰਦਾ, ਝਾਕੇ ਮੂੰਹ ਕਹਿੰਦੇ ਨੇ ਸੁਰ। ਸੁਰ ਪਿੱਛੇ ਪਹਿਲਾਂ ਤਪੱਸਿਆ ਕਰਨੀ ਪੈਂਦੀ ਆ। ਮੈਂ ਪਤਾ ਕਿੰਨਾ ਟਾਈਮ ਕਰੀ ਤਪੱਸਿਆ?
ਕਿੰਨਾ ਟਾਈਮ ਉਸਤਾਦ ਜੀ?
ਚੱਲ ਰਹਿਣ ਦੇ, ਕੋਈ ਨਹੀਂ ਫਿਰ। ਤੇ ਮੈਂ ਕਹਿੰਦਾ ਜੀ ਐਂ ਤੈਨੂੰ ਸਾਰੀ ਗੱਲਾਂ ਅੱਜ ਹੀ ਦੱਸਦਾ ਮੈਂ। ਉਹ ਦੱਸ ਇਹਨੂੰ ਵੀ ਕਿੰਨਾ ਟਾਈਮ, ਜੇ ਕਿੰਨਾ ਟਾਈਮ ਹੀ ਤੈਨੂੰ ਪਤਾ ਲੱਗ ਗਿਆ ਫਿਰ ਮੈਂ ਉਸਤਾਦ ਕਾਹਦਾ ਹੈ?
ਹੂੰ।
ਉਹੀ ਬੇਕਾਰ ਗੱਲਾਂ ਤੇਰੀਆਂ। ਤੂੰ ਮੇਰੀ ਹਜੇ ਸੇਵਾ ਕਰ, ਜਿੱਦੇ ਮੇਰਾ ਦਿਲ ਕਰਿਆ ਮੈਂ ਉਹਦੀ ਤੈਨੂੰ ਆਸ਼ੀਰਵਾਦ ਦੇ ਦੇਣਾ।
ਹੂੰ। ਭੋਲਾ ਬੜੀ ਚੀਜ਼ ਹੋ ਆਈ ਨਹੀਂ।
ਭੋਲਾ ਭੈਣ ਦਾ ਭੋਲਾ ਵੀ ਅਈਓ ਆ, ਕਿਸੇ ਨਾਲ ਗੋਲੀ ਗੱਪਾਂ ਨਾ ਮੰਗਣ ਲੱਗ ਗਿਆ ਹੋਏ ਬਗਾਨੇ ਪਿੰਡ 'ਚ ਵੀ ਬੇਇੱਜ਼ਤੀ ਕਰਾਊਗਾ। ਮੈਂ ਤਾਂ ਉਹਨੂੰ ਕਿਹਾ ਕਿ ਤੂੰ ਥਾਪੜੇ ਖਾ ਕੇ ਆਊ, ਮੈਨੂੰ ਤਾਂ ਲੱਗਦਾ ਹੈ।
ਮੈਨੂੰ ਤਾਂ ਨਹੀਂ ਲੱਗਦਾ।
ਹੈਗਾ ਉਹ ਵੀ ਨਹੀਂ ਆਇਆ ਹਜੇ ਡੌਰੂ ਜਾ ਹਜੇ ਹੈ।
ਹਾਂ।
ਉਹਨੂੰ ਕਿਹਾ ਤਾਂ ਹੈਗਾ ਤੀਗਾ, ਮੇਰੇ ਹਿਸਾਬ ਨਾਲ ਨਹੀਂ ਉਹ ਪੈਸੇ ਦਿੰਦਾ ਡੌਰੂ ਜਾ।
ਆਹੋ ਉਸਤਾਦ ਜੀ, ਉਹ ਤਾਂ ਦੇ ਦੂਗਾ ਤੈਨੂੰ ਵੈਸੇ।
ਹੈਂ?
ਹੋਰ ਦੇਖ ਲਈ ਤੂੰ।
ਹੋਰ ਭਾਈ ਆ ਆ ਗਿਆ।
ਬਾਈ।